ਖ਼ਵਾਜਾ ਮੁਹੰਮਦ ਫਜ਼ੈਲ ਬਿਨ ਜਾਜ ਰਜ਼ੀਅਨੀ ਅਨਹੂ, ਹਜ਼ਰਤ ਖ਼ਵਾਜਾ ਅਬਦੁਲ ਵੈਦ ਬਿਨ ਜ਼ੈਦ, ਹਜ਼ਰਤ ਖ਼ਵਾਜਾ ਹਸਨ ਬਸਰੀ ਰਹਿਮਤੁੱਲਾਹ ਅਲੈਹ, ਹਜ਼ਰਤ ਅਮੀਰੁਲ ਮੋਮਨੀਨ ਮੌਲਾ ਮੁਸ਼ਕਿਲ ਕੁਸ਼ਾ ਅਲੀ, ਸ਼ੇਰ ਖੁਦਾ ਅਲੀ, ਦੋ ਜਹਾਨ ਦੇ ਪੇਸ਼ਵਾ, ਦੀਨ ਦੁਨੀ ਕੇ ਥੰਮ, ਮੌਲਾ ਕਾਇਨਾਤ ਬਾ ਮਲੂਮ ਅਲੀ ਬਿਨ ਅਬੂ ਤਾਲਬ ਕਰਮੱਲਾ ਵਜੋਂ, ਹਜ਼ਰਤ ਸੱਲੱਲਾਹੁ ਅਲੈਹਿ ਵਸੱਲਮ, ਖ਼ਵਾਜਾ ਕੁੱਲ ਜਹਾਂ ਸੈਯਦਨਾ ਹਜ਼ਰਤ ਮੁਹੰਮਦ ਮੁਸਤਫਾ ਮੁਜਤਬਾ ਅਹਿਮਦ ਸੱਲੱਲਾਹੁ ਅਲੈਹਿ ਵਸੱਲਮ, ਸਰਕਾਰੇ ਦੋ ਆਲਮ, ਹਜ਼ੂਰ ਔਲੀਆ ਇਕਰਾਮ, ਸਰਵਰ ਕਾਇਨਾਤ, ਰਹਿਮਤੁੱਲਾਹ ਆਲਮੀਨ, ਤਖਤ ਬਖਤ ਰੱਬੁਲ ਆਲਮੀਨ, ਇੱਕ ਲੱਖ ਚੌਵੀ ਹਜ਼ਾਰ ਪੀਰ ਫਕੀਰ ਮਦਦ ਯਾ ਅਲੀ, ਪੀਰ ਫਕੀਰ ਮਦਦ ਯਾ ਅਲੀ, ਪੀਰ ਫਕੀਰ ਮਦਦ ਯਾ ਅਲੀ। ਚਾਰ ਪੀਰ ਚੌਦਾਂ ਖਾਨਦਾਨ ਰੂਏ ਜ਼ਮੀਰ ਵਿੱਚ ਜਿੱਥੇ ਜਿੱਥੇ ਬਜ਼ੁਰਗ ਜਲਵਾ ਫਰਮਾ ਰਹੇ ਮੇਰੇ ਸ਼ਹਿਨਸ਼ਾਹ। ਆਊਜ਼ੁ ਬਿੱਲਾਹਿ ਮਿਨਸ਼ ਸ਼ੈਤਾਨਿਰ ਰਜੀਮ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਅਲਹਮਦੁਲਿੱਲਾਹ ਰੱਬਿਲ ਆਲਮੀਨ, ਰਹਿਮਾਨਿਰ ਰਹੀਮ, ਮਾਲਿਕ ਯੌਮੁੱਦੀਨ, ਇਯਾਕਾ ਨਅਬੁਦੁ ਵ ਇਯਾਕਾ ਨਸਤਾਈਨ, ਇਹਦਿਨ ਸਿਰਾਤਲ ਮੁਸਤਕੀਮ, ਸਿਰਾਤਲ ਲਜ਼ੀਨਾ ਅਨਅਮਤ ਅਲੈਹਿਮ, ਗੈਰਿਲ ਮਗਜ਼ੂਬੀ ਅਲੈਹਿਮ ਵਲੱਦਾਲੀਨ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਅল্ਲਾਹੁੰਮਾ ਸੱਲੀ ਅਲਾ ਸੈਯਦਨਾ ਮੁਹੰਮਦ ਵ ਅਲਾ ਆਲੇ ਸੈਯਦਨਾ ਮੁਹੰਮਦ ਕਮਾ ਸੱਲੈਤਾ ਅਲਾ ਇਬਰਾਹੀਮ ਅਲਾ ਆਲੇ ਇਬਰਾਹੀਮ ਇੰਨਕਾ ਹਮੀਦੁਮ ਮਜੀਦ। ਅল্ਲਾਹੁੰਮਾ ਬਾਰਕ ਅਲਾ ਸੈਯਦਨਾ ਮੁਹੰਮਦ ਵ ਅਲਾ ਆਲੇ ਸੈਯਦਨਾ ਮੁਹੰਮਦ ਕਮਾ ਬਾਰਕਤਾ ਅਲਾ ਇਬਰਾਹੀਮ ਅਲਾ ਆਲੇ ਇਬਰਾਹੀਮ ਇੰਨਕਾ ਹਮੀਦੁਮ ਮਜੀਦ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਕੁਲ ਯਾ ਅਯੁਹਲ ਕਾਫਿਰੂਨ, ਲਾ ਅਅਬੁਦੁ ਮਾ ਤਅਬੁਦੂਨ ਵਲਾ ਅੰਤੁਮ ਆਬਿਦੂਨ ਮਾ ਅਅਬੁਦੁ ਵਲਾ ਅਨਾ ਆਬਿਦੁਮ ਮਾ ਅਬਦਤੁਮ ਵਲਾ ਅੰਤੁਮ ਆਬਿਦੂਨ ਮਾ ਅਅਬੁਦੁ, ਲਕੁਮ ਦੀਨੁਕੁਮ ਵਲੀਆ ਦੀਨ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਕੁਲ ਹੁਵੱਲਾਹੁ ਅਹਦ, ਅੱਲਾਹੁ ਸਮਦ, ਲਮ ਯਲਿਦ ਵਲਮ ਯੂਲਦ ਵਲਮ ਯਕੁਲ ਲਹੂ ਕੁਫੁਵਨ ਅਹਦ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਕੁਲ ਹੁਵੱਲਾਹੁ ਅਹਦ, ਅੱਲਾਹੁ ਸਮਦ, ਲਮ ਯਲਿਦ ਵਲਮ ਯੂਲਦ ਵਲਮ ਯਕੁਲ ਲਹੂ ਕੁਫੁਵਨ ਅਹਦ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਕੁਲ ਹੁਵੱਲਾਹੁ ਅਹਦ, ਅੱਲਾਹੁ ਸਮਦ, ਲਮ ਯਲਿਦ ਵਲਮ ਯੂਲਦ ਵਲਮ ਯਕੁਲ ਲਹੂ ਕੁਫੁਵਨ ਅਹਦ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਕੁਲ ਆਊਜ਼ੁ ਬਿਰੱਬਿਲ ਫਲਕ, ਮਿਨ ਸ਼ਰਰਿ ਮਾ ਖਲਕ, ਵ ਮਿਨ ਸ਼ਰਰਿ ਗਾਸਿਕਿਨ ਇਜ਼ਾ ਵਕਬ, ਵ ਮਿਨ ਸ਼ਰਰਿ ਨਫਾਸਾਤਿ ਫਿਲ ਉਕਦ, ਵ ਮਿਨ ਸ਼ਰਰਿ ਹਾਸਿਦਿਨ ਇਜ਼ਾ ਹਸਦ। ਬਿਸਮਿੱਲਾਹਿਰ ਰਹਿਮਾਨਿਰ ਰਹੀਮ।
ਕੁਲ ਆਊਜ਼ੁ ਬਿਰੱਬਿਨ ਨਾਸ, ਮਲਿਕਿਨ ਨਾਸ, ਇਲਾਹਿਨ ਨਾਸ, ਮਿਨ ਸ਼ਰਰਿਲ ਵਸਵਾਸਿਲ ਖੰਨਾਸ, ਅੱਲਜ਼ੀ ਯੁਵਸਵਿਸੁ ਫੀ ਸੁਦੂਰਿਨ ਨਾਸ, ਮਿਨਲ ਜਿੰਨਤੀ ਵੰਨਾਸ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਅੱਲਾਹੁ ਲਾ ਇਲਾਹਾ ਹੁਵਲ ਹੱਯੁਲ ਕੱਯੂਮ, ਲਾ ਤਾਖੁਜ਼ੁਹੂ ਸਿਨਤੁਨ ਵਲਾ ਨੌਮ, ਲਹੂ ਮਾ ਫਿਸ ਸਮਾਵਾਤੀ ਵ ਮਾ ਫਿਲ ਅਰਦ। ਮਨ ਜ਼ੱਲਜ਼ੀ ਯਸ਼ਫਅੁ ਇੰਦਹੂ ਇল্ਲਾ ਬਿਇਜ਼ਨਿਹੀ, ਯਅਲਮੁ ਮਾ ਬੈਨਾ ਅੈਦੀਹਿਮ ਵ ਮਾ ਖਲਫਹੁਮ, ਯਹਤੂਨਾ ਬਿਸ਼ੈਇਨ ਮਿਨ ਇਲਮਿਹੀ ਇল্ਲਾ ਬਿਮਾ ਸ਼ਾਅ, ਵਸਿਆ ਕੁਰਸੀਯੁਹੁ ਸਮਾਵਾਤੀ ਵਲ ਅਰਦ ਵਲਾ ਯਊਦੁਹੂ ਹਿਫਜ਼ੁਹੁਮਾ ਵ ਹੁਵਲ ਅਲੀਯੁਲ ਅਜ਼ੀਮ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਅਲਿਫ ਲਾਮ ਮੀਮ, ਜ਼ਾਲਿਕਲ ਕਿਤਾਬੁ ਲਾ ਰੈਬ ਫੀਹੀ ਹੁਦਲ ਲਿਲ ਮੁੱਤਕੀਨ, ਅੱਲਜ਼ੀਨਾ ਯੁਮਿਨੂਨਾ ਬਿਲ ਗੈਬਿ ਵ ਯੁਕੀਮੂਨਾ ਸਲਾਤਾ ਵ ਮਿੰਮਾ ਰਜ਼ਕਨਾਹੁਮ ਯੁਨਫਿਕੂਨ, ਵੱਲਜ਼ੀਨਾ ਯੁਮਿਨੂਨਾ ਬਿਮਾ ਉਨਜ਼ਿਲਾ ਇਲੈਕਾ ਵਮਾ ਉਨਜ਼ਿਲਾ ਮਿਨ ਕਬਲਿਕ ਵ ਬਿਲ ਆਖਿਰਤੀ ਹੁਮ ਯੂਕਿਨੂਨ, ਉਲਾਇਕਾ ਅਲਾ ਹੁਦਮ ਮਿਨ ਰੱਬਿਹਿਮ ਵ ਉਲਾਇਕਾ ਹੁਮੁਲ ਮੁਫਲਿਹੂਨ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਵ ਇਲਾਹੁਕੁਮ ਇਲਾਹੁ ਵਾਹਿਦ, ਲਾ ਇਲਾਹਾ ਇল্ਲਾ ਹੁਵ ਰਹਿਮਾਨਿਰ ਰਹੀਮ। ਇੰਨੱਲਾਹਾ ਰਹਿਮਤੁਲ ਕਰੀਬੁਮ ਮਿਨਲ ਮੁਰਸਲੀਨ, ਵਮਾ ਅਰਸਲਨਾਕਾ ਇল্ਲਾ ਰਹਿਮਤੁਲ ਆਲਮੀਨ। ਮਾ ਕਾਨਾ ਮੁਹੰਮਦ ਅਬਾ ਅਹਦਿ ਮਿਨ ਰਿਜਾਲਿਕੁਮ ਵਲਾਕਿਨ ਰਸੂਲ ਅੱਲਾਹ ਵ ਖਾਤਮੁਨ ਨਬੀ ਵ ਕਾਨ ਅੱਲਾਹੁ ਬਿਕੁੱਲਿ ਸ਼ੈਇਨ ਅਲੀਮਾ। ਇੰਨੱਲਾਹਾ ਵ ਮਲਾਇਕਤੁਹੂ ਯੁਸੱਲੂਨਾ ਅਲਨ ਨਬੀ, ਯਾ ਅਯੁਹੱਲਜ਼ੀਨਾ ਆਮਨੂ ਸੱਲੂ ਅਲੈਹਿ ਵਸੱਲਿਮੂ ਤਸਲੀਮਾ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਬਿਸਮਿੱਲਾਹ। ਪੰਜ ਤਨ ਪਾਕ ਬਾਦ ਪਹਿਲੇ ਸ਼ਾਨ ਮਹਿਬੂਬੀਅਤ ਜੁਮਲਾ ਖਾਨਦਾਨੀ ਹਸਨੀ ਹੁਸੈਨੀ, ਖਾਨਦਾਨੀ ਹਸਨੀਆਂ ਪੀਰਾਨੇ ਸਿਲਸਿਲਾ ਹਜ਼ੂਰ ਗੌਸ ਪਾਕ ਖੁਸੂਸਨ ਸੱਦੋਸਤਾਨੋ ਫਕੀਰੋ ਖਵਾਜੋ ਮਖਦੂਮੋ ਗਰੀਬੋ ਬਾਦਸ਼ਾਹੋ ਸ਼ੇਖੋ ਦਰਵੇਸ਼ੋ ਵਲੀਓ ਮੌਲਾਓ, ਹਜ਼ਰਤ ਗੌਸਲੇ ਸ਼ਾਹ ਮਰਦਾਨੀ ਮਹਿਬੂਬੇ ਸੁਬਾਨੀ ਕੁਤਬ ਰੱਬਾਨੀ ਹਜ਼ਰਤ ਗੌਸਲੇ ਆਜ਼ਮ ਗੌਸ ਸ਼ਮਾ ਵਤਰ ਵਲ ਅਰਦ ਸ਼ੇਖ ਮਹਯੂਦੀਨ ਸੱਯਦ ਅਬਦੁਲ ਕਾਦਰ ਜਿਲਾਨੀ ਬਗਦਾਦੀ ਰਜ਼ੀ ਅੱਲਾਹ ਅਨਹੂ, ਸੈਯਦ ਮੀਰਾਂ ਸ਼ਾਨ ਫਾਤਮਾ ਸ਼ਾਨ ਬਦਾ। ਬਿਸਮਿੱਲਾਹ। ਬੀਬੀ ਰੂਬੀਆ ਬਾ ਨਸੀਬ ਤੂ ਗੌਸੇ ਜਾਹ ਜਾਕੋ ਵਹਾਬੋ ਹਾਦੀ ਜੀ ਜਫਾਰੋ ਸਰਫੁਦੀਨ ਅਹਿਮਦਾ ਮੂਸਾ ਨੀਸਾ ਇਬਰਾਹੀਮੋ ਸਾਕੋ ਬਨ ਸਰੂਦਾ ਪਸਰਾਨੀ ਗੌਸੇ ਅੰਦਰ ਬਾਤ ਫੈਲੇ ਪੰਜੇ ਤਨ ਪਾਕ ਨੂਰੇ ਹੱਕ ਹਸਨੈਨ ਅਲੀਓ ਫਾਤਮਾ ਅਹਿਮਦ। ਬਿਸਮਿੱਲਾਹਿਰ ਰਹਿਮਾਨਿਰ ਰਹੀਮ।